ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਸੁੱਖਾ ਕਲਿਆਣ ਹੈ ਜੀ ਤੇ ਜ਼ਿਲ੍ਹਾ ਬਠਿੰਡਾ। ਉੱਥੋਂ ਉਸ ਨਗਰ ਖੇੜੇ ਤੋਂ ਇਹ ਵੀਰ ਸਾਡੇ ਕੋਲੇ ਆਏ ਨੇ। ਆਏ ਨਹੀਂ, ਨਾਲ ਸੇਵਾ ਵੀ ਲੈ ਕੇ ਆਏ ਨੇ। 22 ਕੁਇੰਟਲ ਕਣਕ ਬਾਈ ਹੋਣੀ ਪਿੰਡ ਦੇ ਵਿੱਚੋਂ ਸੇਵਾ ਇਕੱਠੀ ਕਰਕੇ ਲੈ ਕੇ ਆਏ ਨੇ, ਪਰਿਵਾਰ ਨਾਲ ਪਿੰਡ ਦੇ ਨਗਰ ਨਿਵਾਸੀ। ਤੇ ਇਹਨਾਂ ਦਾ ਸਾਰਿਆਂ ਦਾ ਵੀ ਪਰਿਵਾਰ ਦਾ, ਪਿੰਡ ਦਾ ਇੱਕ ਸੂਤਰਧਾਰ ਆ ਜਿਹੜਾ ਇਹ ਵੀਰ ਆ ਸਾਡਾ ਰਾਜੂ। ਰਾਜੂ ਵੀਰ ਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਹੈ, ਗਊਆਂ ਦੀ ਸੇਵਾ ਕਰਦਾ, ਜ਼ਖਮੀ ਗਾਵਾਂ ਦੀ। ਤੇ ਇਹ ਕਰੀਬ ਅੱਜ ਤੋਂ 4-5 ਸਾਲ ਪਹਿਲਾਂ ਵੀਰ ਦਾ ਫੋਨ ਆਇਆ ਸਾਨੂੰ। ਇਹਨੇ ਇੱਕ ਵੀਡੀਓ ਭੇਜੀ, ਕਹਿੰਦਾ ਬਾਈ ਮੇਰੇ ਪਿੰਡ ਦੇ ਵਿੱਚ ਇੱਕ ਮਾਤਾ, ਉਹਦੇ ਕੀੜੇ ਪਏ ਹੋਏ ਆ, ਛਾਤੀਆਂ 'ਚ ਕੀੜੇ ਪਏ ਆ ਉਹਦੀਆਂ 'ਚ। ਵੀ ਮੇਰੇ ਕੋਲੇ ਉਹਦੇ ਘਰ ਵਾਲਾ ਆਇਆ, ਕਹਿੰਦਾ ਯਾਰ ਮੈਨੂੰ ਕੋਈ ਦਵਾਈ ਦੇ ਜਿਹੜੀ ਤੂੰ ਗਾਵਾਂ ਤੇ ਪਾਉਣਾ ਹੁੰਦਾ ਜ਼ਖਮਾਂ ਤੇ, ਵੀ ਤੁਹਾਡੀ ਚਾਚੀ ਦੇ ਕੀੜੇ ਪੈ ਗਏ। ਤੇ ਮੈਂ ਝੱਲ ਨਹੀਂ ਸਕਿਆ ਉਹਦੀ ਗੱਲ ਵੀ ਮੈਂ ਉਹਦੇ ਨਾਲ ਗਿਆ। ਜਦੋਂ ਉਹਦੇ ਘਰੇ ਜਾ ਕੇ ਦੇਖੀ ਹਾਲਤ ਤੇ ਉਹ ਮਾਂ ਦੀਆਂ ਸਾਰੇ ਪਾਸੇ ਸਾਈਡ ਤੋਂ ਕੱਛਾਂ 'ਚ ਕੀੜਿਆਂ ਨੇ ਖੁੱਡਾਂ ਪੱਟੀਆਂ ਪਈਆਂ ਸੀ। ਤੇ ਵੀਰ ਨੂੰ ਅਸੀਂ ਤੁਰੰਤ ਹੀ ਕਿਹਾ, ਵੀਰੇ ਤੂੰ ਲੈ ਕੇ ਆ ਜਾ ਸਾਡੇ ਕੋਲੇ, ਵੀ ਸਾਡੇ ਤੋਂ ਆਉਣ ਨੂੰ ਟਾਈਮ ਲੱਗਣਾ ਵਾ। ਤੇ ਜਦੋਂ ਰਾਜੂ ਉਸ ਮਾਂ ਨੂੰ ਲੈ ਕੇ ਆਇਆ ਸੀ ਇੱਥੇ, ਉਹ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਸੀ ਰੁਕ ਰਹੇ। ਗੱਲ ਜਿਹੜੀ ਸ਼ਰਮ ਆ ਨਾ, ਤੇ ਜਿਹੜੀ ਇੱਕ ਆਪਣੇਪਣ ਦੀ ਮਹਿਕ ਆ, ਇਹ ਮੰਨਿਆ ਹੀ ਮੰਨੀ ਜਾਂਦੀ ਹੈ। ਸ਼ਰਮ ਵੀ ਤਾਂ ਹੀ ਆਉਂਦੀ ਹੈ ਜੇ ਅਸੀਂ ਮੰਨੀਏ। ਤੇ ਸਾਡੀ ਰਿਸ਼ਤੇਦਾਰੀ, ਸਾਡੀ ਇੱਕ ਦੂਸਰੇ ਦੇ ਨਾਲ ਸਾਂਝ ਆ ਜਿਹੜੀ, ਉਹ ਵੀ ਮੰਨਣ ਦੀ ਆ। ਜੇ ਮੰਨੀਏ ਤਾਂ ਉਹ ਵੀ ਮੇਰੀ ਮਾਂ ਸੀ, ਜੇ ਨਾ ਮੰਨੀਏ ਤਾਂ ਉਹ ਸੱਤ ਬਗਾਨੀ ਸੀ। ਜੇ ਮੰਨੀਏ ਤਾਂ ਉਹ ਬੱਕਰੀਆਂ ਵਾਲੇ ਦੇ ਘਰ ਵਾਲੀ ਸੀ, ਆਪਦੇ ਲੱਛਣੀ ਉਹਦੇ ਕੀੜੇ ਪੈ ਗਏ। ਤੇ ਜੇ ਮੰਨੀਏ ਤਾਂ ਸ਼ਰਮ ਆਉਂਦੀ ਸੀ ਵੀ ਸਾਡੀ ਮਾਂ ਦੇ ਕੀੜੇ ਪੈ ਗਏ, ਜਿਨ੍ਹਾਂ ਛਾਤੀਆਂ ਨੂੰ ਹਰੀ ਸਿੰਘ ਨਲੂਆ, ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਨੇ ਪੰਜਾਬ ਦੀਆਂ ਛੀਣੀਆਂ ਮਾਵਾਂ ਦਾ ਦੁੱਧ ਪੀ ਕੇ ਐਡੇ ਐਡੇ ਕਾਰਨਾਮੇ, ਐਡੇ ਐਡੀਆਂ ਸ਼ਹਾਦਤਾਂ ਦਿੱਤੀਆਂ। ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਵਰਗੇ ਯੋਧਿਆਂ ਦੀਆਂ ਅੱਜ ਮਾਵਾਂ ਦੇ ਛਾਤੀਆਂ 'ਚ ਕੀੜੇ ਪੈ ਗਏ। ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ। ਪਹਿਲੀ ਵਾਰ ਇੱਕ ਮਾਂ ਦੇ ਕੀੜੇ ਪਏ ਦੇਖੇ ਸੀ ਤੇ ਉਹ ਮਾਂ ਵਿਚਾਰੀ ਸੁੱਕ ਕੇ ਤੀਲਾ ਹੋਈ ਪਈ ਸੀ ਤੇ ਆਪ ਹੀ ਆਪਣੀਆਂ ਛਾਤੀਆਂ 'ਚੋਂ ਐ ਕੀੜੇ ਕੱਢ ਕੱਢ ਕੇ ਸਿੱਟੀ ਜਾਂਦੀ ਤੇ ਇਦਾਂ ਪੈਰਾਂ ਨਾਲ ਮਲੀ ਜਾਂਦੀ ਸੀ। ਤੇ ਇੰਨਾ ਨਾਲ ਮੰਜੇ ਤੇ ਬੈਠੀ ਵਿਚਾਰੀ ਬੁੜਕਦੀ ਤੜਫਦੀ, ਝੱਲੀ ਨਹੀਂ ਸੀ ਜਾਂਦੀ। ਘਰ ਵਾਲਾ ਬੱਕਰੀਆਂ ਚਾਰਦਾ ਸੀ, ਜਵਾਕ ਸੀ ਉਹ ਵੀ ਬੱਕਰੀਆਂ ਚਾਰਦੇ ਸੀ।
10-12 ਸਾਲ ਪਹਿਲਾਂ ਉਹਦੇ ਬ੍ਰੈਸਟ ਦੇ ਵਿੱਚ ਗੱਠ ਬਣ ਗਈ ਸੀ। ਹਸਪਤਾਲ ਲੈ ਕੇ ਗਿਆ ਗਰੀਬ ਬਾਪੂ ਸਰਕਾਰੀ 'ਚ। ਸਰਕਾਰੀ ਵਾਲੇ ਕਹਿੰਦੇ ਬਾਪੂ ਇਹਦੇ ਕੈਂਸਰ ਹੋ ਗਿਆ, ਇਹਦਾ ਇਲਾਜ ਕੋਈ ਨਹੀਂ, ਸੇਵਾ ਹੀ ਆ, ਬਸ ਤੂੰ ਸੇਵਾ ਕਰ ਲਾ। ਤੇ ਬਾਪੂ 11-12 ਸਾਲ ਸੇਵਾ ਹੀ ਕਰੀ ਗਿਆ ਉਹਦੀ। ਤੇ ਜੇ ਕਿਤੇ ਉਦੋਂ ਹੀ ਮਾਤਾ ਦੇ ਬ੍ਰੈਸਟ ਦੇ ਵਿੱਚੋਂ ਗੱਠ ਕੱਢੀ ਜਾਂਦੀ, ਉਹ ਆ ਦੁੱਖ ਨਾ ਝੱਲਦੀ। ਪਰ ਧੰਨਵਾਦ ਆ ਰਾਜੂ ਵੀਰ ਦਾ ਸਾਡੇ ਦਾ, ਵੀ ਇਸ ਵੀਰ ਨੇ ਉਸ ਮਾਂ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਇਸ ਵੀਰ ਦੇ ਦਿਲ ਦੇ ਵਿੱਚ ਉਹ ਦਰਦ, ਉਹ ਚੀਸ ਪੈਦਾ ਹੋਈ ਉਸ ਮਾਂ ਨੂੰ ਦੇਖ ਕੇ ਵੀ ਯਾਰ ਇਹ ਮੇਰੀ ਮਾਂ ਵਾ। ਬਸ ਫਰਕ ਸਿਰਫ ਇੰਨਾ ਕੁ ਆ ਭਾਈ, ਅੱਜ ਸਾਡੇ ਸਮਾਜ ਦੇ ਵਿੱਚ ਨਾ ਦੂਰੀਆਂ ਵੱਧ ਗਈਆਂ, ਅਸੀਂ ਸੈਲਫਿਸ਼ ਹੋ ਗਏ, ਅਸੀਂ ਸਿਰਫ ਆਪਣੇ ਆਪ ਨੂੰ ਦੇਖਦੇ ਹਾਂ। ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਅਸੀਂ ਬਾਹਰ ਆਸ-ਪਾਸ ਦੇਖਣਾ ਹੀ ਬੰਦ ਕਰਤਾ। ਨਹੀਂ ਤਾਂ ਉਹ ਮਾਂ ਇੱਦਾਂ ਨਾ ਰੁਲਦੀ ਵਿਚਾਰੀ। ਉਹਦੇ ਆਪਦੇ ਭਰਾ, ਉਹਦੇ ਭਤੀਜੇ, ਉਹਦੇ ਭਾਣਜੇ, ਹਨਾ, ਕਿੱਡਾ ਰਿਸ਼ਤੇਦਾਰੀਆਂ ਦਾ ਕੁਨਬਾ ਹੁੰਦਾ, ਕੋਈ ਕਿਸੇ ਨੇ ਵੀ ਨਹੀਂ ਦੇਖਿਆ। ਪਰ ਅੱਜ ਬਹੁਤ ਧੰਨਵਾਦ ਆ। ਅੱਜ ਹੀ ਨਹੀਂ, ਅਸੀਂ ਹਰ ਸਾਲ ਰਾਜੂ ਵੀਰ ਆਪਦੇ ਪਿੰਡ ਦੇ ਵਿੱਚੋਂ ਕਣਕ ਦੀ ਸੇਵਾ ਇਕੱਠੀ ਕਰਕੇ ਲੈ ਕੇ ਆਉਂਦਾ। ਸਰਦੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਨਾ ਕੋਈ ਸੇਵਾ ਲੈ ਕੇ ਹੀ ਆਉਣੀ ਆ। ਆਪਣੇ ਸਰਕਲ ਦੇ ਵਿੱਚੋਂ ਦੋਸਤਾਂ ਮਿੱਤਰਾਂ ਨਾਲ ਰਲ ਕੇ, ਚਾਹੇ ਕੋਈ ਲੀੜੇ ਕੱਪੜੇ ਦੀ ਲੋੜ ਆ, ਕੋਈ ਰਾਸ਼ਨ ਦੀ ਲੋੜ ਆ, ਜਿੱਦਾਂ ਦੀ ਵੀ ਸਾਡੀ ਇੱਥੇ ਕੋਈ ਇਹ ਦੇਖਦੇ ਆ ਪੋਸਟ, ਸਾਡੀ ਜ਼ਰੂਰਤ ਨੂੰ ਸਮਝਦਿਆਂ ਹੋਇਆਂ ਇਹ ਵੀਰ ਉਹਨਾਂ ਨੇ ਉਪਰਾਲਾ ਕਰਦੇ ਰਹਿਣਾ। 2-4 ਮਹੀਨਿਆਂ ਦੇ ਵਿੱਚ ਹਰ ਵਾਰ ਆਪਣਾ ਹਿੱਸਾ ਪਾ ਕੇ ਜਾਂਦੇ ਨੇ ਵੀਰ। ਤੇ ਕਲਿਆਣ ਸੁੱਖਾ ਪਿੰਡ ਦਾ ਧੰਨਵਾਦ ਆ, ਨਿਵਾਸੀਆਂ ਦਾ ਧੰਨਵਾਦ ਆ, ਜਿੰਨੇ ਵੀਰਾਂ ਨੇ ਭੈਣਾਂ ਨੇ ਹਿੱਸਾ ਪਾਇਆ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਵੀਰੇ ਹੋਣੀ ਢਲਵਾਂ ਪਿੰਡ ਤੋਂ, ਨਾਲ ਭੋਤਨਾ ਪਿੰਡ ਆ ਤੇ ਨਾਲ ਜੈਮਲ ਸਿੰਘ ਵਾਲਾ, ਇਹਨਾਂ ਤਿੰਨਾਂ ਪਿੰਡਾਂ ਤੋਂ ਵੀਰੇ ਹੋਣੀ ਕਣਕ ਦੀ ਸੇਵਾ ਲੈ ਕੇ ਆਏ ਨੇ। ਕਿਉਂਕਿ ਢਲਵਾਂ ਪਿੰਡ ਵਾਲੇ ਵੀਰ ਤਾਂ ਪਿਛਲੇ ਲੰਬੇ ਸਮੇਂ ਤੋਂ ਪਰਿਵਾਰ ਦੇ ਨਾਲ, manukhta di Sewa ਪਰਿਵਾਰ ਨਾਲ ਜੁੜੇ ਹੋਏ ਨੇ, ਕਣਕ ਲੈ ਕੇ ਆਉਂਦੇ ਨੇ ਹਰ ਵਾਰ। ਇਸ ਵਾਰ ਵੀਰ ਹੁਣੀ ਦੱਸਦੇ ਆ ਵੀ ਜੈਮਲ ਸਿੰਘ ਵਾਲੇ ਤੋਂ ਤੇ ਭੋਤਨੇ ਤੋਂ ਵੀ ਕੁਝ ਵੀਰਾਂ ਨੇ ਹਿੱਸਾ ਪਾਇਆ ਵਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਉਹਨਾਂ ਸਾਰੇ ਵੀਰਾਂ ਨੂੰ, ਉਹਨਾਂ ਨਗਰ ਨਿਵਾਸੀ ਵੀਰਾਂ ਨੂੰ, ਸਾਡੀਆਂ ਨੂੰ ਭੈਣਾਂ ਨੂੰ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਇਹ ਦਾਣਾ ਦਾਣਾ ਜੋ ਕਣਕ ਦਾ ਭੇਜਿਆ, ਇਹ ਸਹੀ ਲੇਖੇ ਲੱਗ ਸਕੇ। ਸਾਡੇ ਪਰਿਵਾਰ ਦੇ ਵਿੱਚ ਜਿਹੜੀਆਂ ਸਾਡੀਆਂ ਜ਼ਰੂਰਤਾਂ, ਚਾਹੇ ਉਹ ਰਾਸ਼ਨ ਪਾਣੀ ਆ, ਚਾਹੇ ਉਹ ਲੀੜਾ ਕੱਪੜਾ, ਚਾਹੇ ਉਹ ਦਵਾਈ ਦਾਰੂ ਆ, ਚਾਹੇ ਉਹ ਸਿਰ ਦੇ ਉੱਤੇ ਛੱਤ ਆ, ਇਹ ਸਭ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਇੱਦਾਂ ਦੇ ਰੱਬ ਰੂਪੀ ਵੀਰ ਹੀ ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਨੇ, ਕਿਉਂਕਿ ਸਾਡਾ ਪਰਿਵਾਰ ਕਰੀਬ 825 ਮੈਂਬਰ ਆ ਅਸੀਂ ਪਰਿਵਾਰ ਦੇ ਵਿੱਚ ਇੱਥੇ, ਤੇ ਇਸ ਵੱਡੇ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਪ੍ਰਮਾਤਮਾ ਆਪੇ ਹੀ ਇਦਾਂ ਦੇ ਵੱਡੇ ਦਿਲ ਵਾਲੇ ਵੀਰਾਂ ਨੂੰ ਭੇਜ ਕੇ ਪੂਰੀਆਂ ਕਰਾਉਂਦੇ ਨੇ। ਬਹੁਤ ਬਹੁਤ ਧੰਨਵਾਦ ਆ ਬਾਈ, ਤਿੰਨਾਂ ਨਗਰਾਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।